ਪਟਿਆਲਾ ਜ਼ਿਲ੍ਹੇ ਦੇ ਕਨੌਰ ਹਲਕੇ ਦੇ ਵਿੱਚ ਫਸਲਾਂ ਦੇ ਨੁਕਸਾਨ ਦੇ ਲਈ ਮੁਆਵਜ਼ੇ ਦੇ ਚੈੱਕ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਦੇ ਵੱਲੋਂ ਵੰਡੇ ਗਏ ਇਸ ਮੌਕੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਡਾਕਟਰ ਬਲਵੀਰ ਸਿੰਘ ਨੇ ਕਿਹਾ ਕਿ ਕੇਂਦਰ ਸਰਕਾਰ ਪੰਜਾਬ ਦੇ ਨਾਲ ਮਤਰਈ ਮਾਂ ਬਲਾਸ ਲੋਕ ਕਰ ਰਹੀ ਹੈ ਅਤੇ ਪੈਕੇਜ ਦੇ ਨਾਂ ਤੇ ਪੰਜਾਬ ਨੂੰ ਇੱਕ ਵੀ ਰੁਪਿਆ ਨਹੀਂ ਮਿਲਿਆ ਡਾਕਟਰ ਬਲਵੀਰ ਸਿੰਘ ਨੇ ਦੱਸਿਆ ਕਿ ਪਹਿਲੇ ਪੜਾਅ ਦੇ ਵਿੱਚ ਕਨੌਰ ਹਲਕੇ ਦੇ ਤਿੰਨ ਪਿੰਡਾਂ ਦੇ 332 ਕਿਸਾਨਾਂ ਨੂੰ ਅੱਜ 90 ਲੱਖ ਰੁਪਏ ਦੀ ਰਾਸ਼ੀ ਵੰਡੀ ਜਾ ਰਹੀ ਹੈ ਸਟਾਰ نیوز ਪੰਜਾਬੀ ਟੀਵੀ ਦੇ ਲਈ ਸੰਦੀਪ ਕੁਮਾਰ ਦੀ ਰਿਪੋਰਟ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਅਸੀਂ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਰਕਾਰ ਭੋਰਾ ਸਿੰਘ ਮਾਨ ਜੀ ਨੇ ਵਾਦਾ ਕੀਤਾ ਸੀ ਪੰਜਾਬ ਦੇ ਲੋਕਾਂ ਨਾਲ ਕਿ ਦੀਵਾਲੀ ਤੋਂ ਪਹਿਲਾਂ ਜਿਹੜਾ ਹੈਗਾ ਉਹਨਾਂ ਦੇ ਅਸੀਂ ਕਰਾਂ ਦੇ ਵਿੱਚ ਜਿਹੜੀ ਮੁਆਵਜ਼ੇ ਦੀ ਰਾਸ਼ੀ ਪਹੁੰਚੇਗੀ ਅੱਜ ਜਿਹੜੇ ਤਿੰਨ ਪਿੰਡ ਐ ਇਹਨਾਂ ਤੋਂ ਅਸੀਂ ਸ਼ੁਰੂਆਤ ਕੀਤੀ ਆ ਘਰੌਰ ਤੋਂ ਔਰ ਬਾਕੀ ਸਾਰਿਆਂ ਦਾ ਵੀ ਸਾਡੀ ਕੋਸ਼ਿਸ਼ ਆ ਕਿ ਦਿਵਾਰੀ ਤੋਂ ਪਹਿਲਾਂ 40% ਹਾਂਜੀ ਬਿਆਨ ਹਾਂਜੀ 40% ਪਿਆਲੀ ਪਿੰਡਾਂ ਦਾ ਜਿਹੜਾ ਮੁਆਵਜ਼ਾ ਦਿਵਾਰੀ ਤੋਂ ਪਹਿਲਾਂ ਪਹੁੰਚ ਜਾਏ ਬਾਕੀ ਸਭ ਦਾ ਵੀ ਜਿਹਦੇ ਵਿੱਚ ਕਿਸਾਨ ਮਜ਼ਦੂਰ ਔਰ ਜੇ ਕੋਈ ਪਿੰਡ ਦਾ ਦੁਕਾਨਦਾਰ ਜਾਂ ਹੋਰ ਜਿਹੜਾ ਵੀ ਬੰਦਾ ਜਿਹਦਾ ਵੀ ਨੁਕਸਾਨ ਹੋਇਆ ਹੜ੍ਹਾਂ ਦੇ ਵਿੱਚ ਉਹਨਾਂ ਦਾ ਚਾਹੇ ਉਹਦੀ ਫਸਲ ਖਰਾਬ ਹੋਈ ਆ ਕਿਸੇ ਦੇ ਘਰ ਦਾ ਨੁਕਸਾਨ ਹੋਇਆ ਤੇ ਉਹਦੇ ਵਿੱਚ ਇਹ ਪੂਰੇ ਦੇਸ਼ ਦੇ ਵਿੱਚ ਇਹ ਪਹਿਲੀ ਵਾਰ ਹੀ ਆ ਕਿ ਜਿਹੜਾ ਕੋਈ ਵੀ ਜਿਹੜੀ ਸਟੇਟ ਗਵਰਨਮੈਂਟ ਹੈ ਜਿਹੜੀ ਕਿ ਮਾਨ ਸਰਕਾਰ ਜਿਹੜੀ ਪੰਜਾਬ ਦੀ ਹੈ ਉਹ 1 ਮਹੀਨੇ ਦੇ ਵਿੱਚ ਵਿੱਚ ਮੁਆਵਜ਼ਾ ਦੇ ਰਹੀ ਆ ਔਰ ਇੱਕ ਸਭ ਤੋਂ ਜ਼ਿਆਦਾ ਮੁਆਵਜ਼ਾ ਜਿਹੜਾ ਹੈਗਾ 20000 ਰੁਪਏ ਪਰ ਇੱਕ ਜਿਹਦੇ ਚੋਂ 15000 ਰੁਪਏ ਤਕੀਵਨ ਜਿਹੜੀ ਸਟੇਟ ਗਵਰਨਮੈਂਟ ਆਪਣੇ ਕੋਲੋਂ ਪਾ ਕੇ ਦੇ ਰਹੀ ਆ ਇਹ ਇਸੇ ਤਰ੍ਹਾਂ ਜਿਹੜਾ ਘਰਾਂ ਦਾ ਜਿਹੜਾ ਰਿਪੇਅਰ ਦਾ 6000 ਹੁੰਦਾ ਸੀਗਾ ਉਹ 40000 ਚੋਂ ਦੀ ਸਰਕਾਰ ਹੈ ਬਾਕੀ ਸਾਰਾ ਪੈਸਾ ਆਪਣੇ ਕੋਲੋਂ ਪਾ ਕੇ ਦੇ ਰਹੀ ਆ ਇਸੇ ਤਰ੍ਹਾਂ ਜਿਹੜੇ ਪਸ਼ੂਆਂ ਦਾ ਜਿਹੜਾ ਮੋਬੇਸ਼ੀਆ ਦਾ ਅਨੌਸ ਹੋਇਆ ਬਾਕੀ ਜਿਹੜਾ ਪੂਰੇ ਦੇਸ਼ ਵਿੱਚ ਸਭ ਤੋਂ ਜ਼ਿਆਦਾ ਮੁਆਵਜ਼ਾ ਦੇ ਰਹੀ ਹੈ ਔਰ ਸਭ ਤੋਂ ਜਲਦੀ ਦੇ ਰਹੀ ਹੈ ਤੇ ਸਾਡੀ ਕੋਸ਼ਿਸ਼ ਹੈ ਕਿ ਜਿਹੜਾ ਵੀ ਕਿਸਾਨ ਹੈ ਮਜ਼ਦੂਰ ਹੈ ਕੋਈ ਦੁਕਾਨਦਾਰ ਹੈ ਪਿੰਡਾ ਦਸਤਕਾਰ ਹੈ ਉਹ ਦੁਬਾਰਾ ਤੋਂ ਆਪਣੇ ਜਿਹੜੇ ਹੈਗੇ ਆ ਪਰ ਅਸਰ ਖੜੇ ਹੋਣ ਆਪਣਾ ਕੰਮ ਕਰ ਸਕਣ ਤੇ ਅਸੀਂ ਇਹਦੇ ਨਾਲ ਨਾਲ ਜਿਹੜਾ ਪੰਜਾਬ ਸਰਕਾਰ ਨੇ ਹੋਰ ਬਹੁਤ ਵੱਡੇ ਜਿਹੜੇ ਫੈਸਲੇ ਕੀਤੇ ਹੈ ਕਿ ਜਿਹੜੀ ਘਾੜਾਂ ਦੇ ਵਿੱਚ ਲੋਕਾਂ ਦੇ ਖੇਤਾਂ ਵਿੱਚ ਮਿੱਟੀ ਆ ਗਈ ਰੇਤ ਆ ਗਈ ਬਜਰੀ ਹੋਰ ਸਮਾਨ ਆ ਗਿਆ ਤੇ ਜਿਹਦਾ ਖੇਤ ਉਸੇ ਦੀ ਰੇਤ ਉਹ ਸਾਰਾ ਉਹਨੂੰ ਵੇਚ ਕੇ ਆਪਣਾ ਆਪਣੇ ਅਗਲੀ ਫਸਲ ਵਾਸਤੇ ਤਿਆਰ ਕਰ ਸਕਦੇ ਉਹਦੇ ਨਾਲ ਸਰਕਾਰ ਮਦਦ ਵੀ ਕਰ ਰਹੀ ਆ ਜੇਸੀਬੀ ਮਸ਼ੀਨਾਂ ਭੇਜ ਰਹੀ ਆ ਟਰੈਕਟਰ ਭੇਜ ਰਹੀ ਆ ਜਿਹੜੀ ਵੀ ਚੀਜ਼ ਦੀ ਕਿਸਾਨਾਂ ਨੂੰ ਲੋੜ ਆ ਕਣਕ ਦਾ ਬੀਜ ਦੇ ਰਹੀ ਆ ਉਹਨਾਂ ਨੂੰ ਰਾਦ ਦੇ ਨਾਲ ਤੇ ਖਾਦਾਂ ਵੀ ਪਾਈਆਂ ਜਾ ਰਹੀਆਂ ਸਭ ਤੋਂ ਵੱਡਾ ਕੰਮ ਆ ਵੀ ਜਿਹੜੇ ਹਾੜਾ ਦਾ ਆਣ ਦਾ ਫਰਤਾਰਾ ਹੈਗਾ ਇਹ ਆਣ ਵਾਲੇ ਸਮੇਂ ਚ ਵਧੇ ਨਾ ਇਸ ਕਰਕੇ ਜਿਹੜੇ ਦਰਿਆ ਆ ਉਹਨਾਂ ਨੂੰ ਡੂਗੇ ਕੀਤਾ ਜਾਏਗਾ ਚੌੜੇ ਕੀਤਾ ਜਾਏਗਾ ਪੰਨ ਮਜ਼ਬੂਤ ਕੀਤੇ ਜਾਏ ਜਾਣਗੇ ਇਸ ਪਰ ਬੜਾਏ ਜਾਣਗੇ ਤੋ ਇਹ ਸਾਰੇ ਕੰਮ ਜਿਹੜੀ ਹੈਗੀ ਆ ਮਾਨ ਸਰਕਾਰ ਦੂਰ ਅੰਦੇਸ਼ੀ ਨਾਲ ਜਿਹੜੀ ਹੈਗੀ ਉਹ ਕਰ ਰਹੀ ਆ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬਾ ਨੂੰ ਪੰਜਾਬ ਨੂੰ ਔਰ ਪੰਜਾਬੀਆਂ ਨੂੰ ਇਹ ਦੁਖਾਂਤ ਬਾਰ-ਬਾਰ ਨਾ ਭੁਗਤਨੇ ਪੈਣ ਔਰ ਇਹਦੇ ਨਾਲ ਨਾਲ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪ੍ਰਧਾਨ ਮੰਤਰੀ ਸਾਹਿਬ ਨੂੰ ਚਿੱਠੀਆਂ ਵੀ ਲਿਖਿਆ ਔਰ ਉਹਨਾਂ ਨੂੰ ਹੋਰ ਵੀ ਜਿੰਨੇ ਉਹਨਾਂ ਦੇ ਮੰਤਰੀ ਆਇਆ ਉਹਨਾਂ ਨੂੰ ਵੀ ਕਨਵੇ ਕੀਤਾ ਕਿ ਤੁਸੀਂ ਇਹਨਾਂ ਦੇ ਕਿਸਾਨਾਂ ਦੇ ਉੱਤੇ ਜੇ ਦੁੱਖ ਦੀ ਘੜੀ ਦੇ ਵਿੱਚ ਇਹ ਨਾ ਕਰੋ ਕਿ ਇਹਨਾਂ ਨੂੰ ਮਾਫੀਆ ਸਿਰਫ 600 ਰੁਪਏ ਦੇਣਾ ਪੰਜਾਬ ਸਰਕਾਰ ਖਰਚਾ ਕਰ ਰਹੀ ਹੈ ਕੇਂਦਰ ਸਰਕਾਰ ਵੀ ਜਿਹੜਾ ਹੈਗਾ ਆਪਣਾ ਖਜ਼ਾਨੇ ਦਾ ਮੂੰਹ ਖੋਲੇ ਜੇ ਪੰਜਾਬ ਸਰਕਾਰ 15000 ਦੇ ਰਹੀ ਹੈ ਤਾਂ 30000 ਦੇਣ ਇਸੇ ਤਰ੍ਹਾਂ ਜਿਹੜੇ ਮवेशੀ ਆ ਪਛਕਲ ਜਿਹੜਾ ਤੇ ਦਾਰੂ ਪਸ਼ੂ ਆ 1 ਲੱਖ ਤੋਂ ਘੱਟ ਨਹੀਂ ਜਾਂਦਾ ਉਹਨੂੰ ਵੀ ਵਿਧਾਨ ਦੀ ਲੋੜ ਹੈ ਮਕਾਨਾਂ ਦਾ ਖਰਾਬਾ ਵਿਧਾਨ ਦੀ ਲੋੜ ਹੈ ਇਹਦੇ ਨਾਲ ਨਾਲ ਜਿਸ ਤਰ੍ਹਾਂ ਉਹਨਾਂ ਨੇ ਗੰਗਾ ਵਾਸਤੇ 42000 ਕਰੋੜ ਦਿੱਤਾ ਹੈ ਗੰਗਾ ਮਈਆ ਦੀ ਸੇਵਾ ਕਰਨ ਪਰ ਸਾਨੂੰ ਵੀ ਜਿਹੜਾ ਹੈਗਾ ਪੰਜਾਬ ਦੇ ਦਿਰਾਵਾ ਵਸਤਵ 42000 ਕਰੋੜ ਨਹੀਂ ਬਿਹਾਰ ਨੂੰ ਕੋਸੀ ਵਾਸਤੇ 11500 ਕਰੋੜ ਦਿੱਤਾ ਸਾਨੂੰ ਵੀ 11500 ਕਰੋੜ ਦੇਣ ਅਸੀਂ ਪ੍ਰਧਾਨ ਮੰਤਰੀ ਨੂੰ ਯਕੀਨ ਦਵਾਉਂਦੇ ਹਾਂ ਕਿ ਪੰਜਾਬ ਦੇ ਵਿੱਚ ਹਰਿਆਣੇ ਦੇ ਵਿੱਚ ਔਰ ਸਾਡੇ ਜਿਹੜੇ ਸਾਡੇ ਉੱਪਰ ਹਿਮਾਚਲ ਔਰ ਜਿਹੜਾ ਹੈਗਾ ਜੰਮੂ ਕਸ਼ਮੀਰ ਹੈ ਇਹਨਾਂ ਸਾਰੇ ਚਾਰੋਂ ਰਾਜਾਂ ਦੇ ਵਿੱਚ ਮੁੜ ਕੇ ਹੜ ਨਹੀਂ ਆਣਗੇ ਇੱਕ ਵਾਰੀ ਜ਼ਰੂਰ ਕੇਂਦਰ ਸਰਕਾਰ ਨੂੰ ਬਾਫੜਨੀ ਚਾਹੀਦੀ ਹੈ ਤੇ ਪੰਜਾਬੀਆਂ ਦੇ ਨਾਲ ਬੇਤਰਾ ਨਹੀਂ ਕਰਨਾ ਚਾਹੀਦਾ ਘੱਟੋ ਘੱਟ ਦੁੱਖ ਦੀ ਘੜਿਛ ਨਹੀਂ ਕਰਨਾ ਚਾਹੀਦਾ ਸੁੱਖ ਵੇਲੇ ਜੋ ਮਰਜ਼ੀ ਕਰੀ ਜਾਣ ਬਟ ਐਸ ਵੇਲੇ ਜਦੋਂ ਪੰਜਾਬ ਦੇ ਵਿੱਚ ਮੈਂ ਕਹੂੰਗਾ ਸਦੀ ਦੇ ਸਭ ਤੋਂ ਭਿਆਨਕ ਅਖਾੜਾ ਆਇਆ ਲੋਕੋ ਦਾ ਸਾਹਮਣਾ ਕਰ ਰਿਹਾ ਪੰਜਾਬ ਸਾਰਾ ਇੱਕ ਮੁੱਠੋ ਕੋ ਦੇ ਨਾਲ ਖੜਾ ਹੋਇਆ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਮੇਲੇ ਕੇਂਦਰ ਸਰਕਾਰ ਕੋ ਵਿਚਾਈਦਾ ਕਿ ਉਹ ਸਾਥ ਦੇਵੇ ਸਾਡਾ ਚਾਹੇ ਸਾਡੇ ਸਕੂਲ ਖਰਾਬ ਹੋਏ ਆ ਸੜਕਾਂ ਖਰਾਬ ਹੋਈਆਂ ਸਾਡੇ ਹਸਪਤਾਲ ਖਰਾਬ ਹੋਏ ਉਹਦੇ ਵਿੱਚ ਵੀ ਆਪਣਾ ਯੋਗਦਾਨ ਪਾਵੇ ਸਾਡੇ ਕੇਂਦਰ ਸਰਕਾਰ ਨੂੰ ਪੰਜਾਬ ਸਰਕਾਰ ਨਾਲ ਖੜਨਾ ਚਾਹੀਦਾ ਰਾਜਨੀਤੀ ਨਹੀਂ ਕਰਨੀ ਚਾਹੀਦੀ ਜੋ ਪੰਜਾਬ ਸਰਕਾਰ ਮਾਨ ਸਾਹਿਬ ਦੀ ਸਰਕਾਰ ਕੁਵਰਤਮਾਨ ਸਾਰੇ ਮੰਤਰੀ ਐਮ ਐਲ ਏ ਜ਼ਿਲ੍ਹਾ ਪ੍ਰਸ਼ਾਸਨ ਸਾਰੇ ਇਹਨਾਂ ਨੇ ਹੜਾਂ ਦੇ ਵਿੱਚ ਵੀ ਦਿਨ ਰਾਤ ਕੀਤਾ ਔਰ ਹੁਣ ਵੀ ਕਿਸਾਨਾਂ ਦੇ ਨਾਲ ਅਸੀਂ ਚੜ੍ਹਤ ਤਰ੍ਹਾਂ ਖੜੇ ਆ ਔਰ ਕਿਸੇ ਨੂੰ ਕੋਈ ਦਿੱਕਤ ਨਹੀਂ ਆ ਰਹੀ ਬਹੁਤ ਬਹੁਤ ਧੰਨਵਾਦ ਦਰਸਬ 1600 ਕੋਟ ਜਿਹੜਾ ਪੈਕੇਟ ਕੇਂਦਰ ਸਰਕਾਰ ਨੂੰ 50 ਸਰਕਾਰਾਂ ਕਰੀਏ ਤੱਕ ਉਹਦੀ ਇੱਕ ਵੀ ਕਿਸ਼ਤ ਨਹੀਂ ਆਈ ਕੀ ਕਹਿਣਾ ਕੋਈ ਪੈਸਾ ਨਹੀਂ ਦਿੱਤਾ ਜੀ ਉਹਨਾਂ ਨੇ ਕੋਈ ਕੋਈ ਪੈਸਾ ਨਹੀਂ ਦਿੱਤਾ ਕੱਲ ਤੁਹਾਡੇ ਜਿਹੜੇ ਹਿਮਾਚਲ ਦੇ ਉਹਨਾਂ ਦੀ ਵੀ ਸਟੇਟਮੈਂਟ ਆਈ ਹੈ ਕਿ ਉਹਨਾਂ ਨੇ ਵੀ ਕੋਈ ਪੈਸਾ ਨਹੀਂ ਦਿੱਤਾ ਕੇਂਦਰ ਸਰਕਾਰ ਜਿਹੜਾ ਹੈਗਾ ਉਹ ਜਿਹੜੇ ਤਾਂ ਸਰਕਾਰ ਆਮ ਆਦਮੀ ਪਾਰਟੀ ਦੀ ਆ ਜਾਂ ਕਿਸੇ ਹੋਰ ਪਾਰਟੀ ਦੀ ਆ ਜਿਹੜੀ ਕਿ ਨਾਉਨ ਬੀਜੇਪੀ ਸਰਕਾਰ ਹੈ ਉਹਨਾਂ ਨਾਲ ਮਤਰੀ ਮਾਨਾ ਵਿਹਾਰ ਕਰਦੀ ਆ ਜੋ ਕਿ ਚੰਗੀ ਗੱਲ ਨਹੀਂ ਆ ਬਾਰਡਰ ਸਟੇਟਸ ਹੈ ਜਿੱਲੇ ਲਦਾਖ ਦਾ ਦੇਖ ਲਓ ਤੁਸੀਂ ਮਨੀਪੁਰ ਦਾ ਦੇਖ ਲਓ ਪੰਜਾਬ ਦੇ ਨਾਲ ਹੁਣ ਸਾਰੀਆਂ ਨਸ਼ੇ ਵਾਲੀਆਂ ਡਰੋਨਸ ਪੰਜਾਬ ਚ ਕਿਉਂ ਆ ਰਹੀਆਂ ਨੇ ਬਾਰਡਰ ਤਾਂ ਰਾਜਸਥਾਨ ਨਾਲ ਵੀ ਲੱਗਦਾ ਬਾਰਡਰ ਤਾਂ ਗੁਜਰਾਤ ਨਾਲ ਵੀ ਲੱਗਦਾ ਗੁਜਰਾਤ ਦੀ ਪੋਰਟ ਤੋਂ ਨਸ਼ਾ ਪੰਜਾਬ ਚ ਕਿਉਂ ਆ ਰਿਹਾ ਜੀ ਮਤਲਬ ਪੰਜਾਬ ਨੂੰ ਫਲਡ ਕੀਤਾ ਜਾ ਰਿਹਾ ਨਸ਼ਿਆਂ ਦੇ ਨਾਲ ਇਹ ਸਾਰਾ ਵਰਤਾਰਾ ਠੀਕ ਨਹੀਂ ਹੈ ਪੰਜਾਬ ਨੂੰ ਕਿਤੇ ਨਾ ਕਿਤੇ ਡੀਸਟੇਬਲਾਈਜ਼ ਕਰਨ ਵਾਲਾ ਐਸੋਨੇ ਲੋੜ ਹੈ ਕਿ ਇਹ ਗੀਲਿੰਗ ਕੱਟ ਦਿੱਤਾ ਜਾਵੇ ਜਿਹੜੀ ਕਿੰਦ ਸਰਕਾਰ ਹੈ ਉਹ ਮਾਈ ਬਾਪ ਸਾਰੇ ਦੇਸ਼ ਦੀ ਹੁੰਦੀ ਹੈ ਉਹਨੂੰ ਚਾਹੀਦਾ ਕਿ ਉਹ ਇਸ ਵੇਲੇ ਜਿਹੜਾ ਹੈਗਾ ਪੰਜਾਬ ਦੇ ਨਾਲ ਖੜਨ ਪੰਜਾਬੀਆਂ ਦੇ ਨਾਲ ਖੜਨ ਔਰ ਪੰਜਾਬ ਦੇ ਕਿਸਾਨ ਮਜ਼ਦੂਰ ਜਿਹੜਾ ਤੁਹਾਡਾ ਚਾਹੇ ਵਪਾਰੀ ਹੈ ਆੜਤੀਆ ਹੈ ਸ਼ੈਲਰ ਵਾਲਾ इवन ਇੱਥੋਂ ਤੱਕ ਜਿਹੜਾ ਹੈਗਾ ਬਿਮਾਰੀਆਂ ਦੀ ਮਾਰਗੀ ਗਈ ਹੈ ਸਾਰੀ ਜਿਹੜੀ ਬੋਨੀ ਵਾਇਰਸ ਆ ਉਹਦੀ ਬਹੁਤ ਮਾਰ ਗਈ ਹੈ ਹਲਦੀ ਰੋਗ ਹੈ ਫੰਗਸ ਰੋਗ ਹੈ ਕਾਲੀ ਕਾਲੇ ਦਾਣੇ ਦਾ ਰੋਗਾ ਵੀ ਫੰਗਸ ਆ ਉਹਨਾਂ ਦੀ ਮਾਰ ਵੀ ਬਹੁਤ ਪਈ ਹੈ ਤੇ ਕੇਂਦਰ ਸਰਕਾਰ ਨੂੰ ਐਸੋਨੇ ਚੜਾ ਹੈਗਾ ਉਹ ਕਿਸਾਨਾਂ ਦੇ ਨਾਲ ਵਰਕਿੰਗ ਕਰਾਸ ਦੇ ਨਾਲ ਖੜਨਾ ਚਾਹੀਦਾ ਰਾਜਨੀਤੀ ਨਹੀਂ ਕਰਨੀ ਚਾਹੀਦੀ ਉਹ ਮਾਰਬਾ ਡਾਕਟਰ ਜੀ ਤੋਂ ਕੋਪੰਚਿਤ ਜੀਆ ਬੋਲੋ ਐਸਡੀਆਰ ਐਕਟ ਦੇ ਵਿੱਚ ਸ਼ੋਰ ਕਾਮ ਦੀ ਵੀ ਗੱਲ ਕੀਤੀ ਗਈ ਹੈ ਕਿ ਮੁਆਵਜ਼ੇ ਦੇ ਵਿੱਚ ਵਾਅਦਾ ਕਰੇ ਕੇਂਦਰ ਸਰਕਾਰ ਨੀਮਾ ਨੂੰ ਬਦਲੇ ਉਸ ਬਾਰੇ ਕੀ ਕਹਿਣਾ ਹੈ ਹਾਂ ਉਹੀ ਹੈ ਜੀ ਮਤਲਬ ਮੁਖਵਤੀ ਸਾਹਿਬ ਨੇ ਚਿੱਠੀ ਵੀ ਲਿਖਿਆ ਵੀ ਤੁਸੀਂ ਜੇ ਕਿਸਾਨ ਦਾ ਨੁਕਸਾਨ ਹੋ ਗਿਆ ਉਹਨੂੰ 50000 ਮਤਲਬ ਕਿੱਲਾ ਮਿਲਣਾ ਚਾਹੀਦਾ ਤਾਂ ਜਾ ਕੇ ਆਪਣੇ ਪੈਰਾਂ ਸਰ ਖੜਾ ਹੋ ਸਕਦਾ ਹੈ ਉਹਨਾਂ ਨੇ 80 ਮਤਲਬ ਕੁਝ ਕੁਝ ਵੀ ਨਹੀਂ ਹੈ 800 ਰੁਪਏ ਬਾਕੀ ਤਾਂ ਸਾਰਾ ਜਿਹੜਾ ਪੰਜਾਬ ਸਰਕਾਰ ਦੇ ਰਹੀ ਉਹਦੇ ਵਿੱਚੋਂ ਵੀ 25% ਸਾਡਾ ਹੈ ਸੋ ਕੇਂਦਰ ਸਰਕਾਰ 5000 ਦੇ ਦੇ ਰਹੀ ਹੈ ਇਸੇ ਤਰ੍ਹਾਂ ਜੇ ਕੋਈ ਕਿਸੇ ਦਾ ਮਕਾਨ गिर ਗਿਆ 6000 ਰੁਪਏ ਮਿਲਣਾ ਉਹਨੂੰ 6000 ਰੁਪਏ ਕੀ ਹੁੰਦਾ 40000 ਪੰਜਾਬ ਸਰਕਾਰ ਨੇ ਕੀਤਾ ਪੰਜ ਪੰਜ ਕਿੱਲਿਆਂ ਦੀ ਲਿਮਟ ਲਾਈ ਹੋਈ ਆ ਉਹਦਾ ਜੇ ਕਿਸਾਨ ਆ ਉਹਨੇ 10 ਕਿੱਲੇ ਜੇ ਕੋਈ ਟਰੈਕਟਰ ਆ ਕੇ ਕੀਤੀ ਕਰਦਾ ਜਿਹੜਾ ਵੇਚ ਵੇਚ ਵੀ ਨਾ ਕਿਸਾਨ ਆ ਜੇ 2 2.5 ਪੰਜ ਏਕੜ ਦੀ ਜ਼ਮੀਨ ਆ ਉਹ ਪੰਜ 10 ਕਿੱਲੇ ਲੈ ਕੇ ਝੋਨਾ ਲਾਂਦਾ ਨਾ ਜਿਹੜਾ ਕਿ ਕੇਂਦਰ ਕੇਂਦਰ ਨੂੰ ਜਾਂਦਾ ਜਿਹੜਾ ਅਨਾਜ ਫ੍ਰੀ ਵੰਡਦੇ ਆ ਇਹ ਪੰਜ ਏਕੜ ਦੀ ਲਿਮਟ ਕਿਉਂ ਜੀ ਜਿੰਨੇ ਕਿੱਲੇ ਵਿਜਿਆ ਉਹਦਾ ਮਿਲਣਾ ਚਾਹੀਦਾ ਉਹਨੂੰ ਮੁਆਵਜ਼ਾ ਸੋ ਇਹ ਜਿਹੜੇ ਹੈਗੇ ਇਹ ਸਾਰੇ ਵਿਤਕਰੇ ਆ ਜੀ ਇਹ ਸਾਰੇ ਮਤਲਬ ਪ੍ਰੈਜੂਡਿਸ ਹੈ ਉਹਨਾਂ ਦਾ ਪੰਜਾਬ ਦੇ ਖਿਲਾਫ ਮਤਰਾ ਹੀ ਮਾਰਾ ਬਿਹੇਵੀਅਰ